ਹਾਂਜੀ ਹਾਂਜੀ ਹਾਂਜੀ, ਮੋਟਰਾਂ ਸਾਰੀਆਂ ਲੈ ਲਈ ਦੀਆਂ ਜੀ। ਨਹੀਂ, ਕੰਮ ਹੀ ਆਪਣਾ ਕਬਾੜ ਦਾ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਆ ਜਾਓ, ਆ ਜਾਓ, ਭੇਜ ਦਿਓ ਤੁਸੀਂ, ਭੇਜ ਦਿਓ, ਮੋਟਰ ਭੇਜ ਦਿਓ। ਮਸ਼ਹੂਰੀ ਇਸੇ ਕੰਮ ਨੂੰ ਕਰੀਦੀ, ਸਭ ਕੁਝ ਲਿਖਿਆ ਜੀ, ਸਭ ਕੁਝ ਲੈ ਲੈਣੀ। ਆ ਜਾਓ, ਆ ਜਾਓ, ਆ ਜਾਓ। ਓ ਹੈਲੋ, ਇਹਨੂੰ ਲੱਤ ਕਿਉਂ ਮਾਰੀ? ਸਟੇਡੀਅਮ ਹੈ?
ਉਹ ਮੈਂ ਫੁੱਟਬਾਲ ਸਮਝ ਕੇ ਕਿੱਕ ਮਾਰੀ ਆ।
ਤੇ ਜਦੋਂ ਮੈਂ ਲੱਤ ਮਾਰੀ ਤੇ ਉਹ ਜਾ ਪੈਣਾ ਈ।
ਤਮੀਜ਼ ਨਾਲ ਬੋਲ ਥੋੜਾ ਜਿਹਾ।
ਤੂੰ ਵੀ ਮੂੰਹ ਸੰਭਾਲ ਕੇ ਬੋਲ। ਹਾਂ, ਦੱਸ ਕੀ ਲੈਣਾ?
ਚੱਲ ਆਪਾਂ ਮੈਂ ਸਮਾਨ ਲੈਣਾ, ਕੀ ਹੈਗਾ ਕੋਈ ਵਧੀਆ ਜਿਹਾ?
ਵੀ ਯਾਰ, ਲੋਕੀ ਇੱਥੇ ਸਮਾਨ ਵੇਚਣ ਆਉਂਦੇ, ਤੂੰ ਖਰੀਦਣ ਆ ਗਿਆ।
ਜੇ ਖਰੀਦਦਾ ਤਾਂ ਵੇਚੇਂਗਾ ਵੀ?
ਕਿਉਂ, ਘਰੇ ਵਿਆਹ ਨਹੀਂ ਹੋਇਆ? ਘਰ ਵਾਲੀ ਨਹੀਂ ਹੈਗੀ?
ਹੈਗੀ ਆ।
ਤੇ ਉਹ ਤੋਂ ਵੱਧ ਕੀ ਪੁਰਾਣੀ ਹੋ ਸਕਦੀ?
ਉਹ ਬੁੱਢਿਆ, ਸੰਭਾਲ ਕੇ ਮੂੰਹ ਨਾਲ ਬੋਲ।
ਦੱਸੋ ਕੀ ਲੈਣਾ?
ਸਾਰਾ ਕੁਝ ਵੇਚ ਦੇ?
ਹਾਂਜੀ ਹਾਂਜੀ।
ਚੱਲ ਫਿਰ ਉਹ ਦੇ ਦੇ ਉੱਪਰ ਵਾਲਾ।
ਉੱਪਰ ਵਾਲਾ ਤੇ ਸਾਰਿਆਂ ਦੇ ਨਾਲ ਹੁੰਦਾ ਜੀ।
ਉਹ ਬੁੱਢਿਆ, ਉੱਪਰ ਵਾਲਾ ਨਹੀਂ, ਉਹ ਉੱਪਰ ਵਾਲਾ।
ਉਹ ਤੇ ਹਾਥੀ ਆ।
ਆਹੋ, ਉਹ ਦੇ ਦੇ ਮੈਨੂੰ।
ਯਾਰ, ਹਾਥੀ ਇੱਥੇ ਕਿੱਥੇ ਹੈਗਾ?
ਤੇ ਪਿਓ ਵਾਲੀ ਮਸ਼ਹੂਰੀ ਕਿਉਂ ਕਰਨੇ ਆ ਫਿਰ?
ਹਾਂਜੀ ਹਾਂਜੀ ਹਾਂਜੀ।